ਇਹ ਹੈ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈਲਥ ਵੈਲਨੈਸ ਸੈਂਟਰ। ਇੱਥੇ CHO ਨੇ ਬੈਠਣਾ ਹੁੰਦਾ ਹੈ, ANM, ਆਸ਼ਾ ਵਰਕਰ, MPHW ਜਿਹੜੇ ਵੈਕਸੀਨੇਸ਼ਨ ਕਰਦੇ ਆ, BP, sugar, thyroid ਦੀ ਬਰਥ ਸਰਟੀਫਿਕੇਟ ਦਿੰਦੇ ਆ, ਉਹਨਾਂ ਨੇ ਇੱਥੇ ਬੈਠਣਾ ਸੀ। ਤੇ ਇਹਨੂੰ ਬਣੇ ਨੂੰ 4-5 ਸਾਲ ਹੋ ਗਏ ਤੇ ਅੱਜ ਇਹਦੇ ਹਾਲਾਤ ਵੇਖੋ ਕੀ ਹੈ। ਤੇ ਸਟਾਫ ਨੇ ਵੀ ਇੱਥੇ ਕੋਈ ਸ਼ਿਫਟ ਨਹੀਂ ਕੀਤਾ, ਉਹਨਾਂ ਨੂੰ ਹੈਂਡਓਵਰ ਨਹੀਂ ਕੀਤਾ ਗਿਆ, ਕਿਉਂਕਿ ਇੱਥੇ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਆਹ ਪਾਟਿਆ ਪਿਆ ਸਾਰਾ, ਆਹ ਤੁਹਾਡੇ ਸਾਹਮਣੇ। ਤੇ ਆਹ ਜਿਹੜੀਆਂ ਇਹਨਾਂ ਨੇ ਆਹ ਬਣਾਏ ਸੀ ਜੰਗਲੇ ਜਿਹੇ, ਇਹਨਾਂ ਦੀਆਂ ਇੱਟਾਂ ਕੱਢ ਕੇ ਤੇ ਨਸ਼ੇੜੀ ਜਿਹੜੇ ਅੰਦਰ ਵੜ ਜਾਂਦੇ ਆ ਤੇ ਅੰਦਰ ਵੜ ਕੇ ਫਿਰ ਸਾਰਾ ਸਮਾਨ ਜਿਹੜਾ ਚੋਰੀ ਕਰ ਲੈਂਦੇ ਆ। ਤੇ ਇਹ ਜਿਹੜੀ ਬਿਲਡਿੰਗ ਹੈ, ਇਹ ਬਿਲਕੁਲ ਖਸਤਾ ਹਾਲ ਹੋ ਚੁੱਕੀ ਹੈ ਤੇ ਲੱਖਾਂ ਰੁਪਈਆ ਇਹਦੇ ਤੇ ਲੱਗ ਚੁੱਕਿਆ ਹੈ ਤੇ ਜਿਹੜਾ ਬਿਲਕੁਲ ਬੇਕਾਰ ਗਿਆ ਹੈ। ਸਾਡੇ ਟੈਕਸਾਂ ਦਾ ਪੈਸਾ ਜਿਹੜਾ ਉਹ ਬੇਕਾਰ ਗਿਆ ਤੇ ਪਾਸੇ ਕਿੰਨਾ ਆਹ ਗੰਦ ਉੱਗਿਆ ਹੈ। ਤੇ ਗੰਦ ਆ ਤੁਸੀਂ ਵੇਖੋ ਤੇ ਪਾਸੇ ਪਾਣੀ ਦੀ ਭਰਮਾਰ, ਬਦਬੂ ਮਾਰਦੀ ਹੈ। ਪਾਣੀ ਵੀ ਬਹੁਤ ਜ਼ਿਆਦਾ ਹਰ ਵਕਤ ਖੜਾ ਰਹਿੰਦਾ ਹੈ ਤੇ ਝਾੜ ਬੂਟ ਇੱਥੇ ਆਹ ਵੇਖੋ, ਪਾਣੀ ਗੰਦਾ ਬਦਬੂ ਮਾਰਦਾ ਹਰ ਵਕਤ ਜਿਹੜਾ ਇੱਥੇ ਇਹ ਪਾਣੀ ਖੜਾ ਰਹਿੰਦਾ ਹੈ। ਤੇ ਸਾਹਮਣੇ ਜਿਹੜਾ ਮੁਹੱਲਾ ਕਲੀਨਿਕ ਆ, ਮੁਹੱਲਾ ਕਲੀਨਿਕ ਦੀ ਬਿਲਡਿੰਗ ਦੇ ਵਿੱਚ ਹੀ ਇਹਨੂੰ ਬਣਾਇਆ। ਚਾਹੀਦਾ ਤਾਂ ਇਹ ਪਾਸੇ ਸੀ ਬਣਾਉਣਾ, ਪਰ ਵਿੱਚ ਬਣਾਤਾ ਵੀ ਉੱਥੇ ਮਰੀਜ਼ਾਂ ਨੂੰ ਹੁਣ ਬੜੀ ਪਰੇਸ਼ਾਨੀ ਆਉਂਦੀ ਹੈ, ਡਾਕਟਰਾਂ ਨੂੰ, ਸਟਾਫ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਜਦੋਂ ਇੱਥੋਂ ਬਦਬੂ ਆਉਂਦੀ ਹੈ। ਤੇ ਫਰਸ਼ਾਂ ਬਿਲਕੁਲ ਬੈਠ ਚੁੱਕੀਆਂ। ਤੇ ਆਹ ਜਿਹੜੇ ਪਰਨਾਲੇ ਇਹਦੇ ਲਾਏ ਸੀ, ਉਹ ਵੀ ਨਸ਼ੇੜੀ ਪਰਨਾਲੇ ਵੀ ਆ ਇੱਥੋਂ ਪਰਨਾਲਾ ਜਿਹੜਾ ਇਹ ਲਾਹ ਕੇ ਲੈ ਗਏ, ਆਹ ਪਰਨਾਲਾ ਆਹ ਇਹ ਲਾਹ ਕੇ ਲੈ ਗਏ। ਤੇ ਬਿਲਕੁਲ ਲੱਖਾਂ ਰੁਪਈਆ ਸਰਕਾਰ ਨੇ ਲਾ ਕੇ ਤੇ ਬੇਕਾਰ ਇਹ ਕਰ ਦਿੱਤਾ ਹੈ। ਤੇ ਜਿਹੜਾ ਸਟਾਫ ਹੈ CHO ਦਾ, ਉਹ ਮੁਹੱਲਾ ਕਲੀਨਿਕ ਦੇ ਵਿੱਚ ਹੀ ਬੈਠਾ ਹੈ, ਉਹ ਇੱਥੇ ਨਹੀਂ ਆਇਆ ਕਿਉਂਕਿ ਇਹਦੀ ਹਾਲਤ ਬਹੁਤ ਹੀ ਖਸਤਾ। ਕੋਈ ਇੱਥੇ ਮੀਟਰ ਨਹੀਂ, ਕੋਈ ਇੱਥੇ ਪੱਖਾ ਨਹੀਂ, ਕੋਈ ਇੱਥੇ ਮਿੱਟੀ ਨਹੀਂ ਪਾਈ ਗਈ ਵੀ ਆਹ ਜਿਹੜਾ ਇਹਦੀ ਸਾਫ਼ ਸਫਾਈ ਹੋਵੇ, ਮਿੱਟੀ ਪਾਈ ਜਾਵੇ। ਤੇ ਕਿੰਨਾ ਮਾੜਾ ਹਾਲ ਹੈ। ਤੇ ਇਹਦੀ ਬਾਬਤ ਅਸੀਂ SMO ਆਲਮਵਾਲਾ ਨਾਲ ਵੀ ਗੱਲ ਕਰ ਚੁੱਕੇ ਹਾਂ ਤੇ ਉਹ ਵੀ ਤੁਹਾਨੂੰ ਸੁਣਾਵਾਂਗੇ।